ਅਸੀਂ ਜਿੰਨੇ ਵੀ ਰਿਸ਼ਤਿਆਂ ਦੀ ਐਡ ਪਾਉਂਦੇ ਹਾਂ, ਸਾਰੇ ਰਿਸ਼ਤਿਆਂ ਦੇ ਵਿੱਚ ਪਰਿਵਾਰਾਂ ਦੇ ਨੰਬਰ ਦਿੱਤੇ ਹੁੰਦੇ ਤਾਂ ਕਿ ਤੁਸੀਂ ਪਰਿਵਾਰ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕੋ। ਅੱਜ ਦਾ ਨਵਾਂ ਰਿਸ਼ਤਾ ਜੱਟ ਸਿੱਖ ਪਰਿਵਾਰ ਵਿੱਚੋਂ ਅਮਰੀਕਾ ਤੋਂ ਤਲਾਕਸ਼ੁਦਾ ਮੁੰਡੇ ਦਾ ਰਿਸ਼ਤਾ ਹੈ, ਜਾਣਕਾਰੀ ਕਰੋ ਨੋਟ। ਏਰੀਆ ਮੋਹਾਲੀ, ਗੋਤ ਨੱਤ। ਮੁੰਡੇ ਦੀ ਪੜ੍ਹਾਈ ਪਲੱਸ 2 ਪਾਸ, ਡੇਟ ਆਫ ਬਰਥ 1997, ਕੱਦ 6 ਫੁੱਟ। ਜੀਰਕਪੁਰ ਵਿੱਚ ਵਧੀਆ ਪਰਿਵਾਰ ਦੀ ਕੋਠੀ ਤੇ ਵੈਲ ਸੈਟਲਡ ਫੈਮਿਲੀ ਹੈ। ਪਿਤਾ ਸਰਕਾਰੀ ਮੁਲਾਜ਼ਮ ਰਿਟਾਇਰਡ। ਮੁੰਡਾ ਅਮਰੀਕਾ ਵਿੱਚ ਵਰਕ ਪਰਮਿਟ ਤੇ ਹੈ, ਵਧੀਆ ਜੌਬ ਤੇ ਚੰਗੀ ਸੈਲਰੀ। ਕਟਿੰਗ ਵਾਲਾ ਸੁੱਧ ਵੈਸ਼ਨੂੰ ਮੁੰਡਾ, ਸ਼ਾਰਟ ਟਾਈਮ ਡਿਵੋਰਸ ਹੋਇਆ, ਕੋਈ ਬੱਚਾ ਨਹੀਂ, ਪਰਿਵਾਰ ਨੂੰ ਕੁੜੀ ਦੀ ਲੋੜ। ਕੁੜੀ ਜੱਟ ਸਿੱਖ ਪਰਿਵਾਰ ਵਿੱਚੋਂ ਵਧੀਆ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਕੁੜੀ ਹੋਵੇ। ਕੁੜੀ ਕੈਨੇਡਾ ਜਾਂ ਅਮਰੀਕਾ ਵਿੱਚ ਕਿਸੇ ਵੀ ਪਰਮਿਟ ਤੇ ਹੋਵੇ। ਅਮਰੀਕਾ ਤੋਂ ਕੁੜੀ ਨੂੰ ਪਹਿਲ। ਸ਼ਾਰਟ ਟਾਈਮ ਡਿਵੋਰਸ ਵਾਲੇ ਪਰਿਵਾਰ ਦੇ ਨਾਲ ਸੰਪਰਕ ਕਰ ਸਕਦੇ ਨੇ, ਬੱਚਾ ਕੋਈ ਨਾ ਹੋਵੇ, ਪਰਿਵਾਰ ਦੀ ਮੰਗ ਕੋਈ ਨਹੀਂ। ਨੰਬਰ ਅਸੀਂ ਪਰਿਵਾਰ ਦਾ ਸਕਰੀਨ ਤੇ ਦਿੱਤਾ ਹੋਇਆ, ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ, ਧੰਨਵਾਦ।